ਪੰਜਾਬ ਦੇ ਮੌਸਮ ਨੂੰ ਲੈ ਕੇ ਇੱਕ ਵੱਡੀ ਅਪਡੇਟ ਆ ਚੁੱਕੀ ਹੈ ਤੇ ਹੁਣ ਤੁਸੀਂ ਗੌਰ ਨਾਲ ਇਸ ਖਬਰ ਨੂੰ ਧਿਆਨ ਨਾਲ ਸੁਣਿਓ, ਕਿਉਂਕਿ ਪੰਜਾਬ ਦੇ ਮੌਸਮ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਗਈਆਂ ਨੇ। ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਅਲਰਟ ਜਾਰੀ ਸੀਗੇ ਕੁਝ ਸਮੇਂ ਪਹਿਲਾਂ, ਜਿੱਥੇ ਕਿਹਾ ਜਾ ਰਿਹਾ ਸੀ ਕਿ ਭਾਰੀ ਬਾਰਿਸ਼ ਹੋਵੇਗੀ, ਠੰਡ ਦਾ ਕਹਿਰ ਲੋਕਾਂ ਤੇ ਬਰਸੇਗਾ, ਪਰ ਹੁਣ ਜਲਦ ਪੰਜਾਬ ਦੇ ਵਿੱਚ ਗਰਮੀ ਨੇ ਐਂਟਰੀ ਲੈ ਲਈ ਹੈ, ਕਿਉਂਕਿ ਹੁਣ ਵੱਡੀਆਂ ਭਵਿੱਖਬਾਣੀਆਂ IMD ਵਿਭਾਗ ਦੀਆਂ ਰਿਪੋਰਟਾਂ ਦੇ ਮੁਤਾਬਕ ਹੋ ਗਈਆਂ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਹੁਣ ਤਿੱਖੀ ਧੁੱਪ ਦੇ ਨਾਲ ਮੌਸਮ ਪੂਰੀ ਤਰ੍ਹਾਂ ਬਦਲਦਾ ਹੋਇਆ ਨਜ਼ਰ ਆਵੇਗਾ ਤੇ ਫਰਵਰੀ ਮਹੀਨੇ ਦੇ ਵਿੱਚ ਹੀ ਜੋ ਹੈ ਠੰਡ ਦੀ ਜਿਹੜੀ ਐਂਟਰੀ ਆ ਉਹ ਬੈਨ ਹੋ ਗਈ ਹੈ, ਯਾਨੀ ਕਿ ਠੰਡ ਘਟ ਗਈ ਤੇ ਹੁਣ ਗਰਮੀ ਦੀ ਐਂਟਰੀ ਸ਼ੁਰੂ ਹੋ ਗਈ ਹੈ। ਤੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਕਿਹਾ ਜਾ ਰਿਹਾ ਕਿ ਪੰਜਾਬ 'ਚ ਮੌਸਮ ਗਰਮ ਹੋਣਾ ਸ਼ੁਰੂ ਹੋ ਗਿਆ ਹੈ ਅਤੇ ਲਗਾਤਾਰ ਤਾਪਮਾਨ ਵੱਧ ਰਿਹਾ। ਹਾਲਾਂਕਿ ਕਈ ਥਾਵਾਂ ਤੇ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਪਰ ਕੜਾਕੇ ਦੀ ਧੁੱਪ ਨਿਕਲਣ ਕਰਕੇ ਦੁਪਹਿਰ ਵੇਲੇ ਗਰਮੀ ਦਾ ਅਹਿਸਾਸ ਹੋਣ ਲੱਗ ਪਿਆ। ਮੌਸਮ ਵਿਭਾਗ ਦੇ ਮੁਤਾਬਕ ਪੱਛਮੀ ਹਵਾਵਾਂ ਦੇ ਰੁਕਣ ਨਾਲ ਧੁੱਪ ਦਿਨੋਂ ਦਿਨ ਵਧੇਗੀ, ਜਦਕਿ ਰਾਤ ਦਾ ਤਾਪਮਾਨ ਘਟਦਾ ਰਹੇਗਾ। ਇੰਨੇ ਦਿਨੀ ਮੌਸਮ 'ਚ ਤੇਜ਼ੀ ਨਾਲ ਬਦਲਾਵ ਦੇਖਣ ਨੂੰ ਮਿਲ ਸਕਦਾ ਹੈ। ਹਾਲਾਂਕਿ ਇਸ ਦੇ ਨਾਲ ਹੀ ਹੁਣ ਲਗਾਤਾਰ ਜੋ ਹੈ ਤੀਜੇ ਦਿਨ ਤਾਪਮਾਨ 26 ਡਿਗਰੀ ਤੋਂ ਪਾਰ ਕਰ ਰਿਹਾ ਹੈ। ਪੰਜਾਬ ਦੇ ਵਿੱਚ 3 ਦਿਨਾਂ ਤੋਂ ਵੱਧਦੇ ਤਾਪਮਾਨ ਕਰਕੇ ਆਉਣ ਵਾਲੇ ਦਿਨਾਂ 'ਚ ਕੋਈ ਬਦਲਾਵ ਦੀ ਸੰਭਾਵਨਾ ਨਹੀਂ ਹੈ। 9 ਫਰਵਰੀ ਨੂੰ ਪਾਰਾ 27.1 ਡਿਗਰੀ ਤੱਕ ਜਾਣ ਤੋਂ ਬਾਅਦ ਹੁਣ 26.9 ਡਿਗਰੀ ਦਰਜ ਕੀਤਾ ਗਿਆ ਹੈ। ਘੱਟ ਤੋਂ ਘੱਟ ਤਾਪਮਾਨ 9.5 ਡਿਗਰੀ ਰਿਹਾ ਤੇ ਮੌਸਮ ਵਿਭਾਗ ਦੇ ਅਨੁਸਾਰ ਇਸ ਵਾਰ ਕਮਜ਼ੋਰ ਪੱਛਮੀ ਗੜਬੜੀ ਤੋਂ ਬਾਅਦ ਹੁਣ ਹਵਾਵਾਂ ਦਾ ਰੁਖ ਬਦਲਣ ਤੇ ਗਰਮੀ ਮਹਿਸੂਸ ਹੋ ਰਹੀ ਹੈ ਤੇ ਇਨੇ ਦਿਨੀ ਪੂਰਬੀ ਨਾਲ ਉੱਤਰੀ ਹਵਾਵਾਂ ਚੱਲਣ ਕਰਕੇ ਮੌਸਮ ਜਲਦੀ ਗਰਮ ਹੋਇਆ ਹੈ। ਪੰਜਾਬ ਦੇ ਫਾਜ਼ਿਲਕਾ ਤੇ ਹਰਿਆਣਾ ਦੇ ਯਮੁਨਾ ਨਗਰ 'ਚ ਤਾਂ ਮੰਗਲਵਾਰ ਨੂੰ ਪਾਰਾ 30 ਡਿਗਰੀ ਤੱਕ ਪਹੁੰਚ ਗਿਆ, ਜਿਸ ਕਰਕੇ ਲੋਕ ਠੰਡ ਅਤੇ ਗਰਮੀ ਦੋਹਾਂ ਦਾ ਸਾਹਮਣਾ ਕਰ ਰਹੇ ਨੇ। ਇਸ ਵੇਲੇ ਦਿਨ ਅਤੇ ਰਾਤ ਦੇ ਤਾਪਮਾਨ ਵਿੱਚ ਬਹੁਤ ਵੱਡਾ ਅੰਤਰ ਹੈ, ਜਿਸ ਕਰਕੇ ਥੋੜ੍ਹੀ ਜਿਹੀ ਲਾਪਰਵਾਹੀ ਵੀ ਤੁਹਾਨੂੰ ਬਿਮਾਰ ਕਰ ਸਕਦੀ ਹੈ। ਇਸ ਲਈ ਲੋਕਾਂ ਨੂੰ ਇਸ ਮੌਸਮ ਦੌਰਾਨ ਆਪਣਾ ਖਾਸਾ ਧਿਆਨ ਰੱਖਣ ਦੀ ਸਲਾਹ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਹੁਣ ਲਗਾਤਾਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੌਸਮ 'ਚ ਵੱਡੇ ਪੱਧਰ ਦਾ ਬਦਲਾਅ ਆਇਆ ਹੈ ਔਰ ਇਸ ਵਾਰ ਜਲਦੀ ਜੋ ਹੈ ਗਰਮੀ ਦਾ ਅਹਿਸਾਸ ਹੋਣਾ ਸ਼ੁਰੂ ਹੋ ਚੁੱਕਾ ਹੈ। ਨਹੀਂ ਤਾਂ ਅਕਸਰ ਫਰਵਰੀ ਮਾਰਚ ਤੱਕ ਠੰਡ ਦਾ ਅਹਿਸਾਸ ਰਹਿੰਦਾ ਹੈ ਤੇ ਉਸ ਤੋਂ ਬਾਅਦ ਅਪ੍ਰੈਲ ਤੱਕ ਜੋ ਹੈ ਗਰਮੀ ਜਿਹੜੀ ਸ਼ੁਰੂ ਹੁੰਦੀ ਹੈ, ਪਰ ਹੁਣ ਤਾਂ ਗਰਮੀ ਬਹੁਤ ਜਲਦੀ ਜਿਹੜੀ ਆ ਉਸਨੇ ਐਂਟਰੀ ਲੈ ਲਈ ਹੈ ਔਰ ਠੰਡ ਦਾ ਅਹਿਸਾਸ ਘਟ ਚੁੱਕਾ ਹੈ ਔਰ ਲੋਕਾਂ ਨੇ ਜੋ ਹੈ ਗਰਮ ਕੱਪੜਿਆਂ ਨੂੰ ਪਾਉਣਾ ਘੱਟ ਕਰ ਦਿੱਤਾ ਹੈ ਤੇ ਗਰਮੀ ਲੋਕਾਂ ਨੂੰ ਜ਼ਿਆਦਾ ਮਹਿਸੂਸ ਹੋਣ ਲੱਗ ਪਈ ਹੈ। ਤਾਂ ਹੁਣ ਲੋਕ ਵੀ ਜਿਹੜੇ ਨੇ ਉਹ ਬਹੁਤ ਇੱਕ ਉਲਝਣ 'ਚ ਫਸ ਗਏ ਨੇ ਕਿ ਆਖਰਕਾਰ ਹੁਣ ਉਹ ਕਿਹੋ ਜਿਹਾ ਮੌਸਮ ਆ ਗਿਆ ਹੈ, ਕਿਸ ਤਰੀਕੇ ਦੇ ਨਾਲ ਹੁਣ ਮੌਸਮ ਦੇ ਨਾਲ ਉਹਨਾਂ ਨੂੰ ਜੂਝਣਾ ਪਵੇਗਾ, ਕਿਉਂਕਿ ਇੰਨੀ ਛੇਤੀ ਗਰਮੀ ਆਉਣਾ ਇਹ ਵੀ ਲੋਕਾਂ ਲਈ ਮੁਸੀਬਤ ਹੈ ਔਰ ਲੋਕਾਂ ਦੀ ਸਿਹਤ ਤੇ ਵੀ ਇਸ ਦਾ ਅਸਰ ਪਵੇਗਾ, ਜਿਸ ਦੇ ਨਾਲ ਜਿਹੜੀ ਡਿਸਟਰਬੈਂਸ ਆ, ਵੈਸਟਰਨ ਡਿਸਟਰਬੈਂਸ ਵਧੇਗੀ ਔਰ ਨਾਲ ਦੀ ਨਾਲ ਇਸ ਦਾ ਪ੍ਰਭਾਵ ਲੋਕਾਂ ਦੀਆਂ ਸਿਹਤਾਂ ਤੇ ਪਵੇਗਾ। ਤਾਂ ਇੱਕ ਖਤਰਾ ਜ਼ਰੂਰ ਹੈ ਕਿ ਜਲਦ ਗਰਮੀ ਆਉਣ ਦੇ ਨਾਲ ਚਿੰਤਾ ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਵੀ ਜ਼ਰੂਰ ਹੈ, ਪਰ ਇਹ ਬਦਲਦਾ ਮੌਸਮ ਲੋਕਾਂ ਨੂੰ ਹੁਣ ਬਹੁਤ ਜ਼ਿਆਦਾ ਉਲਝਣ ਦੇ ਵਿੱਚ ਵੀ ਪਾ ਰਿਹਾ। ਤਾਂ ਅਹਿਮ ਖਬਰ ਜਿਹੜੀ ਆ ਮੌਸਮ ਦੇ ਨਾਲ ਜੁੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਅਪਡੇਟ ਜਿਹੜੀ ਆ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਕਿ ਪੰਜਾਬ ਦਾ ਮੌਸਮ ਹੁਣ ਜਿਹੜਾ ਵਾ ਉਹ ਪੂਰਨ ਤੌਰ ਤੇ ਬਦਲਦਾ ਹੋਇਆ ਦਿਖਾਈ ਦੇ ਰਿਹਾ। ਪੰਜਾਬ ਦੇ ਵਿੱਚ ਗਰਮੀ ਦੀ ਐਂਟਰੀ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਤੁਸੀਂ ਜ਼ਰੂਰ ਆਪਣੇ ਇਲਾਕੇ ਤੇ ਜ਼ਿਲ੍ਹੇ ਦੇ ਹਾਲਾਤ ਸਾਡੇ ਨਾਲ ਸਾਂਝੇ ਕਰਨਾ ਤੇ ਹੋਰ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ Prime Punjab TV ਦੇ ਨਾਲ।